ਕਮਿਸ਼ਨਰੇਟ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸਾਡੇ ਡਿਵੀਜ਼ਨ ਨੰਬਰ ਦੋ ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜੀ, ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਾਸਪੋਰਟ ਬਰਾਮਦ ਕੀਤੇ ਆ, ਜਿਨ੍ਹਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਨੇ। ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ, ਉਹਨਾਂ ਤੋਂ ਛੱਬੀ ਲੱਖ ਸੱਤਰ ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਹੈ, ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ, ਤੇ ਬਾਕੀ ਤਫਤੀਸ਼ ਜਾਰੀ ਹੈ।
ਕਿੰਨੇ ਦਿਨ ਦਾ ਰਿਮਾਂਡ ਕਿੰਨੇ ਦਿਨ ਦੇ ਰਿਮਾਂਡ ਤੇ ਹੈਗੇ ਨੇ?
ਇਹ ਪੰਜ ਦਿਨ ਦੇ ਰਿਮਾਂਡ ਤੇ ਸੀ ਜੀ।
ਕਿਸ ਤਰ੍ਹਾਂ ਕੰਮ ਕਰਦੇ ਸੀ?
ਇਹ ਜੀ ਅ, ਆਪਣੇ ਲੋਕਾਂ ਤੋਂ, ਏਜੰਟਸ ਤੋਂ, ਜਿਹੜੇ ਲੋਕਲ ਏਜੰਟਸ ਹੈਗੇ ਆ ਸਾਡੇ ਇੱਥੇ, ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਵੀ ਤੁਹਾਨੂੰ ਵੀਜ਼ਾ ਲਗਵਾ ਕੇ ਦੇਵਾਂਗੇ, ਉਹਨਾਂ ਨਾਲ ਗੱਲਬਾਤ ਕਰਕੇ ਤਾਂ ਉਹਨਾਂ ਤੋਂ ਪਾਸਪੋਰਟ ਲੈ ਜਾਂਦੇ ਸੀ, ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ, ਪੈਸੇ ਲੈ ਜਾਂਦੇ ਸੀ।
ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਊਗਾ ਅੱਗੇ?
ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ, ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਾਂਗੇ, ਕਿਹਦਾ ਕਿਹਦਾ ਕਿੰਨਾ ਰੋਲ ਹੈ, ਕੀ ਹੈਗਾ, ਉਹ ਸਾਰੇ ਵੈਰੀਫਾਈ ਕਰਾਂਗੇ।
ਹਾਲੇ ਤੱਕ ਟੋਟਲ ਕਿੰਨੇ ਜਣੇ ਨੋਮੀਨੇਟ ਹੋ ਚੁੱਕੇ ਨੇ?
ਨਹੀਂ, ਹਾਲੇ ਤੱਕ ਇਹ 'ਚ ਕੋਈ ਨੋਮੀਨੇਟ ਨਹੀਂ ਹੋਇਆ ਜੀ। ਦੋ ਬੰਦੇ ਗ੍ਰਿਫਤਾਰ ਕੀਤੇ, ਹੁਣ ਤਫਤੀਸ਼ ਚੱਲ ਰਹੀ ਹੈ, ਅੱਗੇ ਚੱਲਾਂਗੇ ਜਿਵੇਂ ਜਿਵੇਂ ਮੂਵ ਹੋਏਗਾ ਜੀ।
ਠੀਕ ਹੈ।
Thank you.